Sarbjit sangrurvi ਦੀ ਰਚਨਾ। ਇੱਕ ਕਮਲੀ ਪਿੱਛੇ ਅਸੀਂ ਜੱਗ ਸਾਰਾ ਭੁਲਾਈ ਬੈਠੇ ਹਾਂ, ਜਿਸ ਪਿੱਛੇ ਅਸੀਂ ਆਪਣਾ ਸਭ ਕੁਝ ਲੁਟਾਈ ਬੈਠੇ ਹਾਂ। ਪਤਾ ਨਹੀਂ ਉਹ ਕਿਹੜੀ ਗੱਲੋਂ, ਪਤਾ ਨਹੀਂ ਉਹ ਕਿਹੜੀ ਗੱਲੋਂ ਗੱਲ ਗੱਲ ਉੱਤੇ ਤਾਨੇ ਕੱਸਦੀ ਰਹਿੰਦੀ ਏ। ਪਤਾ ਨਹੀਂ ਉਹ ਕਿਹੜੀ ਗੱਲੋਂ ਹੱਸਦੀ ਰਹਿੰਦੀ ਏ, ਪਤਾ ਨਹੀਂ ਉਹ ਕਿਹੜੀ ਗੱਲੋਂ ਹੱਸਦੀ ਰਹਿੰਦੀ ਏ। ਗੱਲ ਗੱਲ ਉੱਤੇ ਜਿਹੜੀ ਪਾਗਲ ਦੱਸਦੀ ਰਹਿੰਦੀ ਏ, ਗੱਲ ਗੱਲ ਉੱਤੇ ਜਿਹੜੀ ਪਾਗਲ ਦੱਸਦੀ ਰਹਿੰਦੀ ਏ। ਪਤਾ ਨਹੀਂ ਉਹ ਕਿਹੜੀ ਗੱਲੋਂ ਹੱਸਦੀ ਰਹਿੰਦੀ ਏ, ਗੱਲ ਗੱਲ ਉੱਤੇ ਜਿਹੜੀ ਮੈਨੂੰ ਪਾਗਲ ਕਹਿੰਦੀ ਏ, ਗੱਲ ਗੱਲ ਉੱਤੇ ਜਿਹੜੀ ਮੈਨੂੰ ਪਾਗਲ ਕਹਿੰਦੀ ਏ।